ਵੱਡਾ ਪਾਣੀ ਆ ਉੱਥੇ।
ਹਾਂਜੀ ਹਾਂਜੀ।
ਟੋਏ ਟੱਬੇ ਬਾਹਲੇ ਨੇ।
ਹਾਂ, ਬਹੁਤ ਜ਼ਿਆਦਾ ਆ।
ਇਹ ਪਿੰਡ ਵਾਲਿਆਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਆ ਵਿਚਾਰਿਆਂ ਨੂੰ ਲੰਘਣਾ ਟੱਪਣਾ, ਕਿਉਂ ਇਹਨਾਂ ਦਾ ਡੇਲੀ ਦਾ।
ਹਾਂਜੀ। ਹਾਂਜੀ, ਅਸੀਂ ਖੜੇ ਆਂਗੇ ਪਿੰਡ ਕੁਲਰੀਆਂ ਦੇ ਵਿੱਚ। ਅਸੀਂ ਜਾਣਾ ਸੀ ਅੱਗੇ ਚਾਂਦਪੁਰੇ, ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਹਾਲਾਤ ਨੇ ਪਿੰਡ ਕੁਲਰੀਆਂ ਦੇ ਵਿੱਚ। ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਸੀਗੀ, ਬਾਰਿਸ਼ ਕਾਰਨ ਇੱਥੇ ਤੁਹਾਡੇ ਸਾਹਮਣੇ ਆ ਉਹ ਦੇਖੋ ਗੱਡੀਆਂ ਜਾ ਰਹੀਆਂ ਨੇ ਤੇ ਕਿੰਨਾ ਕਿੰਨਾ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਜਿਹੜਾ ਖੜਿਆ ਹੋਇਆ ਹੈਗਾ ਸੜਕ ਦੇ ਉੱਪਰ। ਜਿਹੜੀਆਂ ਇਧਰੋਂ ਜ਼ਮੀਨਾਂ ਨੇ ਭਰੀਆਂ ਖੜੀਆਂ ਨੇ, ਉਹ ਬੰਨ ਨੇ ਜਿਹੜੇ ਲੱਗੇ ਹੋਏ ਨੇ। ਆਹ ਦੇਖੋ ਜਿਹੜੇ ਟਰੈਕਟਰ ਆ ਤੁਹਾਡੇ ਸਾਹਮਣੇ ਆ, ਟਰੈਕਟਰਾਂ ਦੇ ਨਾਲ ਜਿਹੜਾ ਵਰਮਾ ਲਾ ਕੇ ਇੱਥੋਂ ਇੱਕ ਪਾਈਪਲਾਈਨ ਪਾ ਕੇ ਪਿੰਡ ਵਾਲੀ ਸਾਈਡ ਨੂੰ ਜਿਹੜਾ ਇਹ ਪਾਣੀ ਕੱਢ ਰਹੇ ਨੇ। ਤੇ ਦੇਖੋ ਤੁਸੀਂ ਹਾਲਾਤ ਦੇਖ ਸਕਦੇ ਹੋ, ਹੜ੍ਹਾਂ ਵਾਲੇ ਹਾਲਾਤ ਆ ਜਿਹੜੇ ਇਸ ਪਿੰਡ ਦੇ ਵਿੱਚ ਕੁਲਰੀਆਂ ਵਾਲੇ ਵਿੱਚ ਵੀ ਬਣੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ। ਆਪਾਂ ਚੱਲਦੇ ਹਾਂ ਅੱਗੇ ਚਾਂਦਪੁਰੇ, ਤੁਹਾਨੂੰ ਉਹ ਵੀ ਦਿਖਾਵਾਂਗੇ ਜਾਂਦੇ ਜਾਂਦੇ ਜਿਹੜਾ ਉੱਥੇ ਰਸਤੇ ਦੇ ਵਿੱਚ ਜਿੱਥੇ ਬੰਨ ਲੱਗਿਆ ਹੋਇਆ, ਉਹ ਵੀ ਤੁਹਾਨੂੰ ਕਰਾਉਣੇ ਆ ਦਰਸ਼ਨ ਉਹਨਾਂ ਦੇ ਵੀ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਅਸੀਂ ਖੜੇ ਆਂਗੇ ਅੱਜ ਕੁਲਰੀਆਂ ਦੇ ਵਿੱਚ। ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਲਾਈਵ ਵੀਡੀਓ ਸਾਰੀ ਅ, ਚੱਲਦੀ ਜਿਹੜੀ ਪ੍ਰੋਪਰ ਵੀਡੀਓ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਖੱਡਾ ਤਾਂ ਨਹੀਂ ਹੈਗਾ ਬਈ ਕੋਈ ਯਾਰ? ਕੋਈ ਨਾ, ਸਾਨੂੰ ਦੇਖ ਲਈ, ਜੇ ਖੱਡੇ 'ਚ ਡਿੱਗ ਗਏ ਤਾਂ ਇੱਧਰ ਦੀ ਬਸ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਹਾਲਾਤ ਨੇ ਜਿਹੜੇ ਪਿੰਡ ਕੁਲਰੀਆਂ ਦੇ ਕਿਹੜੇ ਲੋਟ ਬਣੇ ਹੋਏ ਨੇ। ਤੇ ਦੇਖੋ ਜਿਹੜਾ ਇੱਧਰ ਬੰਨਾ ਲਾ ਕੇ ਇੱਥੋਂ ਜਿਹੜਾ ਜ਼ਮੀਨ ਆ, ਫਸਲ ਨੇ, ਇੱਧਰ ਘਰ ਆ ਜਿਹੜੇ ਇਹ ਬਚਾਏ ਹੋਏ ਨੇ। ਤੇ ਦੇਖ ਸਕਦੇ ਹੋ ਤੁਸੀਂ ਮੋਟਰਸਾਈਕਲ ਦਾ ਹਾਲਾਤ, ਜਿਹੜਾ ਮੋਟਰਸਾਈਕਲ ਆ ਪੂਰਾ ਹੀ ਜਿਹੜਾ ਪਾਣੀ ਦੇ ਵਿੱਚ ਅੱਧਾ ਡੁੱਬ ਚੁੱਕਿਆ ਹੈਗਾ। ਹਾਂਜੀ, ਅਸੀਂ ਤੁਹਾਨੂੰ ਜਿਹੜਾ ਪਰਲੀ ਸਾਈਡ ਤੋਂ ਆਪਾਂ ਪਹਿਲਾਂ ਵੀਡੀਓ ਦਿਖਾਈ ਸੀ, ਅਸੀਂ ਹੁਣ ਜਿਹੜਾ ਇੱਧਰੋਂ ਕ੍ਰਾਸ ਹੋ ਕੇ ਆਏ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕੂਲਰੀਆਂ ਦੇ ਹਾਲਾਤ, ਤੇ ਇੱਥੋਂ ਜਿਹੜਾ ਬੰਨਾ ਲਾ ਕੇ ਅ, ਪਾਣੀ ਜਿਹੜਾ ਘਰਾਂ ਨੂੰ ਰੋਕਿਆ ਹੋਇਆ, ਬਚਾਇਆ ਹੋਇਆ। ਬਾਈ ਤੁਸੀਂ ਅ, ਜਿਵੇਂ ਇੱਧਰੋਂ ਆਏ ਹੋ ਤੁਸੀਂ, ਇੱਧਰੋਂ ਤੁਹਾਨੂੰ ਇਹ ਕੀ ਹਾਲਾਤ ਲੱਗਦੇ ਜੀ?
ਹਾਂਜੀ। ਬਹੁਤ ਔਖਾ ਬਾਈ, ਅਸੀਂ ਹੁਣ ਇੱਧਰੋਂ ਲੰਘ ਕੇ ਗਏ ਸੀ ਥੋੜਾ ਟਾਈਮ ਪਹਿਲਾਂ।
ਹਾਂਜੀ। ਹਾਂਜੀ ਹਾਂਜੀ।
ਇੱਥੇ ਇੱਥੇ ਤੱਕ ਪਾਣੀ ਆ ਗਿਆ ਮੋਟਰਸਾਈਕਲ ਦੇ।
ਹਾਂਜੀ ਹਾਂਜੀ।
ਤੇ ਮੈਂ ਤੇ ਮੇਰੇ ਨਾਲ ਸੀਗਾ ਬਾਈ, ਇਹ ਤਾਂ ਡਿੱਗ ਪਿਆ ਹੁੰਦਾ ਸੀ, ਫੋਨ ਡਿੱਗ ਪਿਆ ਬੁੜਕ ਕੇ ਵਿੱਚ।
ਹਾਂਜੀ ਹਾਂਜੀ।
ਬਹੁਤ ਵੱਡਾ ਵੱਡਾ ਪਾਣੀ ਆ ਉੱਥੇ।
ਹਾਂਜੀ ਹਾਂਜੀ।
ਟੋਏ ਟੱਬੇ ਬਾਹਲੇ ਨੇ।
ਹਾਂ, ਬਹੁਤ ਜ਼ਿਆਦਾ ਆ।
ਇਹ ਪਿੰਡ ਵਾਲਿਆਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਆ ਵਿਚਾਰਿਆਂ ਨੂੰ ਲੰਘਣਾ ਟੱਪਣਾ, ਕਿਉਂ ਇਹਨਾਂ ਦਾ ਡੇਲੀ ਦਾ ਖੇਤ ਬੰਨੇ ਜਾਣ ਦਾ ਬਹੁਤ ਔਖਾ ਵਿਚਾਰਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹਨਾਂ ਨੂੰ ਆਏ ਸਾਲਾਂ ਹੀ ਪ੍ਰੋਬਲਮਾਂ ਆਉਂਦੀਆਂ ਜੀ, ਹਨਾ?
ਹੋਰ ਆਈ ਸਾਲ ਇਹਨਾਂ ਨੂੰ ਵਿਚਾਰਿਆਂ ਨੂੰ ਇਹੀ ਪ੍ਰੋਬਲਮ ਆਉਂਦੀ ਆ। ਧੰਨ ਜਿਗਰਾ ਇਹਨਾਂ ਦਾ ਜਿਹੜੇ ਉਰੇ ਵਿਚਾਰੇ ਟੱਪਦੇ ਨੇਗੇ ਹੈਂ।
ਹਾਂਜੀ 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 ਹਾਂਜੀ।
ਬੱਚੇ ਵੀ ਜਾਂਦੇ ਨੇ ਸਕੂਲ ਵਾਲੇ, ਹੋਰ ਬਜ਼ੁਰਗ ਵੀ, ਔਖਾ ਬਹੁਤ ਆ ਇਹਨਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਤੁਹਾਨੂੰ ਪਤਾ ਆ, ਬਾਈ ਨੇ ਦੱਸਿਆਗਾ ਹਾਲਾਤ, ਤੇ ਇੱਥੋਂ ਉਹ ਤੁਸੀਂ ਦੇਖ ਸਕਦੇ ਹੋ ਜਿਹੜੇ ਮੋਟਰਸਾਈਕਲ, ਅੱਧਾ ਅੱਧਾ ਜਿਹੜਾ ਮੋਟਰਸਾਈਕਲ ਡੁੱਬ ਜਾਂਦਾ। ਇੱਥੋਂ ਬੱਚੇ ਨੇ ਜਾਂ ਬਜ਼ੁਰਗ ਨੇ, ਉਹਨਾਂ ਨੂੰ ਲੰਘਣ ਦੀ ਬੜੀ ਪ੍ਰੋਬਲਮ ਆ। ਆ ਤੁਸੀਂ ਅ, ਦੇਖ ਸਕਦੇ ਹੋ ਜਿਹੜੇ ਹੜ੍ਹਾਂ ਵਾਲੇ ਹਾਲਾਤ ਨੇ ਪਿੰਡ ਕੁਲਰੀਆਂ ਦੇ ਵਿੱਚ ਵੀ ਬਣੇ ਹੋਏ ਨੇ। ਤੇ ਇੱਥੇ ਆਏ ਸਾਲ ਆ ਜਦੋਂ ਇੱਧਰੋਂ ਬੰਨ੍ਹ ਟੁੱਟ ਜਾਂਦਾ ਹੈਗਾ, ਤਾਂ ਜਿਹੜਾ ਚਾਂਦਪੁਰੇ ਵਾਲਾ ਪਿਛਲੇ ਵਾਰੀ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਬੰਨ੍ਹ ਟੁੱਟਿਆ ਸੀ, ਕਿੰਨੇ ਹਾਲਾਤ ਆ ਜਿਹੜੇ ਹੜ੍ਹ ਦੇ ਬਣ ਗਏ ਸੀਗੇ ਤੇ ਉਦੋਂ ਕਿੰਨੀ ਫਸਲ ਆ ਜਿਹੜੀ ਖਰਾਬ ਹੋਈ ਸੀ। ਇਹ ਪਿੰਡ ਨੇ ਜਿਹੜੇ ਸਾਰੇ ਅ, ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਘਿਰ ਜਾਂਦੇ ਨੇ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। ਤਾਂ ਦੇਖ ਸਕਦੇ ਹੋ ਤੁਸੀਂ ਜਿਵੇਂ ਇਧਰੋਂ ਗੱਟੇ ਨੇ ਜਿਹੜੇ ਲਾ ਕੇ ਇੱਕ ਮਕਾਨ ਆ ਜਿਹੜੇ ਉਹਦੇ ਵਿੱਚੋਂ ਪਾਣੀ ਪੈਣ ਤੋਂ ਰੋਕਿਆ ਹੋਇਆਗਾ, ਤੇ ਕਿਉਂਕਿ ਜਿਹੜਾ ਇਹ ਪਾਣੀ ਆ ਸਾਰਾ ਇਹ ਘਰਾਂ ਦੇ ਅੰਦਰ ਚਲਿਆ ਜਾਂਦਾ। ਸੀਵਰੇਜ ਆ ਜਿਹੜੇ ਘਰਾਂ ਦੇ ਸਾਰੇ ਬਲੋਕ ਹੋਏ ਹੋਏ ਨੇ। ਤੇ ਇਹਨਾਂ ਸੜਕਾਂ ਦੀ ਨਿਗਰਾਨੀ ਰੱਖੀ ਜਾਵੇ, ਸਰਕਾਰਾਂ ਨੂੰ ਬੇਨਤੀ ਆ, ਕਿਉਂਕਿ ਇਹਨਾਂ ਖਾਸ ਜਿਹੜੇ ਇਹ ਪਿੰਡ ਨੇ, ਅ, ਚਾਂਦਪੁਰੇ ਦੇ ਨੇੜੇ ਪਿੰਡ ਨੇ, ਜਿੰਨੇ ਵੀ ਨਾਲੇ ਦੇ ਪਿੰਡ ਦੇ ਨਾਲ ਲੱਗਦੇ ਨੇ, ਇਹਨਾਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵੀ ਇਹ ਹੜ੍ਹਾਂ ਦੇ ਜਿਹੜੇ ਅ, ਮੁਸੀਬਤਾਂ ਦੇ ਵਿੱਚ ਨਾ ਆਉਣ। ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। Thank you.